ਭਾਜੀ, ਪਰੇਸ਼ਾਨੀ ਸਾਨੂੰ ਇਹ ਆ ਵੀ ਅਸੀਂ ਦੋ ਮਹੀਨੇ, ਢਾਈ ਮਹੀਨੇ ਵੇਟ ਕਰਕੇ, ਫੀਸਾਂ ਭਰ ਕੇ, ਏਜੰਟਾਂ ਦੀਆਂ ਫੀਸਾਂ ਭਰ ਕੇ ਸਾਡੀ ਡੇਟ ਮਿਲੀ ਹੈ ਸਾਨੂੰ ਅੱਜ ਪਾਸਪੋਰਟ ਦਫ਼ਤਰ ਦੀ, ਤੇ ਇਹ ਕਹਿੰਦੇ ਆ ਵੀ ਸਰਕਾਰ ਨੇ ਅੱਧੀ ਛੁੱਟੀ ਕਰਤੀ ਹੈ ਤੇ ਤੁਹਾਡਾ ਕੰਮ ਨਹੀਂ ਹੋਣਾ, ਤੁਹਾਡਾ ਕੰਮ ਦੋ ਮਹੀਨੇ ਬਾਅਦ ਫੇਰ ਹੋਊਗਾ।
ਪ੍ਰੋਬਲਮ ਹੈ, ਉਹ ਲੋਕ ਕੀ ਕਰਨਗੇ ਜਿਨ੍ਹਾਂ ਨੂੰ ਪ੍ਰੋਬਲਮ ਹੈ? ਜਿਹੜੇ ਅਗਲੇ ਬਾਹਰ ਜਾਣਾ ਚਾਹ ਰਹੇ, ਸਾਰਿਆਂ ਨੂੰ ਪ੍ਰੋਬਲਮਸ ਹੋਈ ਪਈ ਹੈ, ਹਰ ਇੱਕ ਦੇ ਘਰੇ ਪ੍ਰੋਬਲਮ ਹੈ। ਬਾਰ-ਬਾਰ ਸਾਰੇ ਇਹਨਾਂ ਦੇ ਕਰਕੇ ਪੈਸੇ ਲਈ ਜਿਹੜੇ।
ਇਹੀ ਤਾਂ ਭਾਜੀ ਦੁੱਖ ਵਾਲੀ ਗੱਲ ਹੈ ਵੀ ਜਿਨ੍ਹਾਂ ਨੂੰ ਪਹਿਲਾਂ ਅਪੁਆਇੰਟਮੈਂਟ ਮਿਲੀ, ਉਹਨਾਂ ਨੂੰ ਭੇਜ ਨਹੀਂ ਰਹੇ ਤੇ ਜਿਹੜੇ ਬਾਅਦ ਵਾਲੇ ਉਹ ਜਾ ਰਹੇ ਆ।
ਅੰਦਰੋਂ ਸਾਨੂੰ ਅਫਸਰ ਸਾਹਿਬਾਨ ਇਹ ਗੱਲ ਕਹਿੰਦੇ ਆ ਵੀ ਦੁਬਾਰਾ ਅਪਾਇੰਟਮੈਂਟ ਦਾ ਇਹਨਾਂ ਦਾ ਕੋਈ ਚਾਰਜੇਸ ਨਹੀਂ ਲੱਗੇਗਾ।
Ludhiana ਦੇ ਪਾਸਪੋਰਟ ਦਫ਼ਤਰ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦ ਵੱਡੀ ਗਿਣਤੀ ਵਿੱਚ ਲੋਕ ਜਿਨ੍ਹਾਂ ਦੀ ਅਪਾਇੰਟਮੈਂਟ ਲਈ ਹੋਈ ਸੀ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਅਤੇ ਇਹ ਕਹਿ ਕੇ ਵਾਪਸ ਭੇਜ ਦਿੱਤਾ ਗਿਆ ਕਿ ਅੱਧੇ ਦਿਨ ਦੀ ਛੁੱਟੀ ਹੈ ਜਿਹੜੀ ਸਰਕਾਰ ਵੱਲੋਂ ਕੀਤੀ ਗਈ ਸੀ ਅਤੇ ਢਾਈ ਵਜੇ ਤੋਂ ਬਾਅਦ ਜਿਨ੍ਹਾਂ ਲੋਕਾਂ ਦੀਆਂ ਅਪਾਇੰਟਮੈਂਟ ਸਨ, ਸਿਰਫ ਉਹਨਾਂ ਨੂੰ ਹੀ ਅੰਦਰ ਜਾਣ ਦਿੱਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਲੋਕ ਕਾਫੀ ਜ਼ਿਆਦਾ ਭੜਕੇ ਦਿਖਾਈ ਦੇ ਰਹੇ ਸਨ। ਉਹਨਾਂ ਕਿਹਾ ਕਿ ਸਾਡੀਆਂ ਅਪਾਇੰਟਮੈਂਟਸ ਪਹਿਲਾਂ ਦੀਆਂ ਸਨ, ਸਵੇਰ ਦੀਆਂ ਸਨ, ਇਸ ਵਿੱਚ ਸਾਡੀ ਕੀ ਗਲਤੀ ਹੈ ਕਿ ਜੇਕਰ ਅੱਧੀ ਛੁੱਟੀ ਕਰ ਦਿੱਤੀ ਗਈ ਹੈ ਅਤੇ ਹੁਣ ਬਾਕੀਆਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ ਤੇ ਜੋ ਸਵੇਰ ਦੇ ਵੇਟ ਕਰ ਰਹੇ ਨੇ, ਬਾਹਰ ਕਤਾਰਾਂ ਦੇ ਵਿੱਚ ਖੜੇ ਨੇ, ਉਹਨਾਂ ਨੂੰ ਇਹ ਕਹਿ ਕੇ ਟਾਲ ਦਿੱਤਾ ਗਿਆ ਕਿ ਹੁਣ ਅਪਾਇੰਟਮੈਂਟ ਦੋ ਮਹੀਨੇ ਬਾਅਦ ਦੀ ਮਿਲੇਗੀ। ਇਸ ਮੌਕੇ ਲੋਕ ਕਾਫੀ ਭੜਕੇ ਦਿਖਾਈ ਦੇ ਰਹੇ ਸਨ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਪੰਜ ਤੋਂ ਦਸ ਦਿਨ ਦੀ ਵੇਟ ਕਰਨੀ ਹੁੰਦੀ ਤਾਂ ਉਹ ਕਰ ਲੈਂਦੇ, ਲੇਕਿਨ ਦੋ ਮਹੀਨੇ ਤੱਕ ਵੇਟ ਆਖਿਰ ਕਿਸ ਗਲਤੀ ਦੇ ਕਾਰਨ ਉਹ ਕਰਨ।
ਭਾਜੀ, ਪਰੇਸ਼ਾਨੀ ਸਾਨੂੰ ਇਹ ਆ ਵੀ ਅਸੀਂ ਦੋ ਮਹੀਨੇ, ਢਾਈ ਮਹੀਨੇ ਵੇਟ ਕਰਕੇ, ਫੀਸਾਂ ਭਰ ਕੇ, ਏਜੰਟਾਂ ਦੀਆਂ ਫੀਸਾਂ ਭਰ ਕੇ ਸਾਡੀ ਡੇਟ ਮਿਲੀ ਹੈ ਸਾਨੂੰ ਅੱਜ ਪਾਸਪੋਰਟ ਦਫ਼ਤਰ ਦੀ, ਤੇ ਇਹ ਕਹਿੰਦੇ ਆ ਵੀ ਸਰਕਾਰ ਨੇ ਅੱਧੀ ਛੁੱਟੀ ਕਰਤੀ ਹੈ ਤੇ ਤੁਹਾਡਾ ਕੰਮ ਨਹੀਂ ਹੋਣਾ, ਤੁਹਾਡਾ ਕੰਮ ਦੋ ਮਹੀਨੇ ਬਾਅਦ ਫੇਰ ਹੋਊਗਾ। ਜਿਨ੍ਹਾਂ ਦੀ ਅਪਾਇੰਟਮੈਂਟ ਢਾਈ ਵਜੇ ਤੋਂ ਪਹਿਲਾਂ ਦੀ ਸੀਗੀ, ਉਹਨਾਂ ਨੂੰ ਅੰਦਰ ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ। ਜਿਨ੍ਹਾਂ ਦੀ ਢਾਈ ਵਜੇ ਤੋਂ ਬਾਅਦ ਆ, ਉਹਨਾਂ ਨੂੰ ਅੰਦਰ ਭੇਜੇ ਆ। ਇਹ ਆਪਸ ਦੇ ਵਿੱਚ ਪਬਲਿਕ ਨੂੰ ਲੜਾਉਣ ਦੀ ਸਾਜ਼ਿਸ਼ ਆ। ਹੁਣ ਜਿਹੜੇ ਢਾਈ ਵਜੇ ਤੋਂ ਬਾਅਦ ਆਏ ਆ, ਉਹ ਕਹਿੰਦੇ ਸਾਨੂੰ ਅੰਦਰ ਜਾਣ ਦਿਓ। ਅਸੀਂ ਤਾਂ ਭਾਜੀ ਧਰਨਾ ਲਾਤਾ ਹੁਣ ਇੱਥੇ, ਜਾਂ ਤਾਂ ਸਾਡਾ ਕੋਈ ਹੱਲ ਕਰੋ। ਅਸੀਂ ਸਾਡੀ ਇਹ ਮੰਗ ਆ ਕਿ ਸਾਨੂੰ ਇੱਕ ਦਿਨ, ਦੋ ਦਿਨ, ਦਸ ਦਿਨ ਦੀ ਅਪਾਇੰਟਮੈਂਟ ਦੁਬਾਰਾ ਦੇ ਦਿਓ, ਸਾਨੂੰ ਮਨਜ਼ੂਰ ਆ। ਭਾਜੀ, ਦੋ ਮਹੀਨੇ ਕਿਹੜਾ ਵੇਟ ਕਰੂਗਾ? ਅਸੀਂ ਪੈਸੇ ਖਰਚ ਕੇ ਅਪਾਇੰਟਮੈਂਟ ਲਿੱਤੀ ਹੈ, ਕੋਈ ਫ੍ਰੀ ਤਾਂ ਲਿੱਤੀ ਨਹੀਂ ਹੈਗੀ। ਠੀਕ ਹੈ ਜੀ, ਅਸੀਂ ਵੇਟ ਕੀਤੀ ਹੈ, ਅਸੀਂ ਆਪਣੇ ਟਾਈਮ ਦੇ ਅਕੋਰਡਿੰਗ ਆਏ ਹੈਗੇ ਆ, ਅਸੀਂ ਆਪਣੇ ਮਰਜ਼ੀ ਦੇ ਨਾਲ ਨਹੀਂ ਆਏ ਹੈਗੇ। ਹੁਣ ਇਹ ਸਾਡਾ ਕੰਮ ਨਹੀਂ ਕਰ ਰਹੇ, ਬਾਕੀ ਬੰਦੇ ਦਾ ਕੰਮ ਕਰ ਰਹੇ ਆ। ਕਿਉਂ ਜੀ? ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ ਜੀ ਅਸੀਂ।
ਪਹਿਲਾਂ ਵਾਲੇ ਉਹਨਾਂ ਨੂੰ ਕਹਿੰਦੇ ਤੁਸੀਂ ਘਰ ਜਾਓ। ਇਹ ਕੋਈ ਗੱਲ ਥੋੜੀ ਹੈਗੀ ਆ ਵੀ ਜਿਹੜੇ ਬੰਦੇ ਪਹਿਲਾਂ ਆਇਆ ਤੁਸੀਂ ਉਹਨਾਂ ਲੋਕੀ ਇੱਥੇ ਅੱਠ ਵਜੇ ਦੇ, ਕੋਈ ਨੌ ਵਜੇ ਦਾ, ਕੋਈ ਨਿੱਕੇ ਨਿਆਣੇ ਲੈ ਕੇ ਲੋਕੀ ਵਾਪਸ ਚਲੇ ਗਏ ਅੱਧੇ ਤਾਂ। ਇੰਨੀ ਪਰੇਸ਼ਾਨੀ ਲੋਕਾਂ ਨੂੰ ਕਰ ਰਹੇ ਆ, ਕੋਈ ਕਹਿਣ ਦੀ ਹੱਦ ਨਹੀਂ। ਹਾਂ, ਅਸੀਂ ਇੱਥੇ ਸਾਢੇ ਬਾਰਾਂ ਵਜੇ ਦੇ ਆ ਕੇ ਖੜੇ ਹੋਏ ਆ। ਹਾਂਜੀ, ਹੁਣ ਹੁਣ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ। ਹਾਂ, ਚਾਰ ਵੱਜ ਗਏ ਆ ਤੇ ਹਾਂ ਸਾਨੂੰ ਸਾਨੂੰ ਕਿਸੇ ਪਾਸੇ ਕੋਈ ਮਤਲਬ ਗੱਲ ਕਰਦੇ ਨਹੀਂ ਵੀ ਚਲੋ ਅਪੁਆਇੰਟਮੈਂਟ ਸਾਨੂੰ ਦੁਬਾਰਾ ਦੇ ਦਿਓ, ਦੋ ਦਿਨ ਦਾ ਕਹਿ ਦਿਓ, ਤਿੰਨ ਦਿਨ ਦਾ ਕਹਿ ਦਿਓ, ਉਹ ਵੀ ਨਹੀਂ ਗੱਲ। ਅਪੁਆਇੰਟਮੈਂਟ ਕਰੇ ਦੋ ਮਹੀਨੇ ਬਾਅਦ ਹੀ ਆਊਗਾ, ਜਿੱਦਾਂ ਵਾਰੀ ਆਊਗੀ ਉਦਾਂ ਹੀ ਆਊਗੀ। ਇਹ ਕੋਈ ਇਨਸਾਫ ਥੋੜੀ ਆ।
ਸਵੇਰ ਦੇ ਨੌ ਵਜੇ ਦੇ ਆਏ ਆ, ਬਠਿੰਡੇ ਤੋਂ ਕੋਈ ਆਇਆ, ਕੋਈ ਅੰਮ੍ਰਿਤਸਰ ਤੋਂ। ਸਾਨੂੰ ਸਿਰਫ ਦਸ ਦਿਨ ਦੀ ਅੱਗੋਂ ਦੇ ਦੋ, ਤਿੰਨ ਮਹੀਨੇ ਅੱਗੇ ਵੇਟ ਕੀਤਾ, ਹੁਣ ਫਿਰ ਤਿੰਨ ਮਹੀਨੇ ਵੇਟ ਕਰੀਏ, ਔਖਾ ਹੋ ਜਾਣਾ ਸਾਨੂੰ। ਦੇਖੋ, ਸਵੇਰ ਦੇ ਅਸੀਂ ਖੜੇ ਆ।
ਅਸੀਂ ਸਵੇਰ ਦੇ ਆ ਕੇ ਖੜੇ ਆ, ਸਾਢੇ ਬਾਰਾਂ ਵਜੇ ਦੇ ਆ ਕੇ ਖੜੇ ਆ ਅਸੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ।
ਸਵੇਰੇ ਚਾਰ ਵਜੇ ਤੁਰੇ ਹੋਏ ਆ ਬਠਿੰਡੇ ਤੋਂ, ਠੀਕ ਹੈ, ਤੇ ਹੁਣ ਸੱਤ ਵਜੇ ਦੇ ਇੱਥੇ ਖੜੇ ਹੋਏ ਆ ਅਸੀਂ। ਤੇ ਹੁਣ ਸਿਰਫ ਕੱਲੀ ਮੂੰਹ ਦਿਖਾਈ ਇਹਨਾਂ ਨੂੰ, ਨਵੀਂ ਵਿਆਹੀ ਦੁਲਹਨ ਵਾਂਗੂ ਨਾ ਸਿਰਫ ਮੂੰਹ ਦਿਖਾਈ ਕਰਨੀ ਆ, ਸਿਰਫ ਕੱਲਾ ਸਰਟੀਫਿਕੇਟ ਦਿਖਾਉਣਾ, ਉਹਦੇ ਲਈ ਵੀ ਕਹਿੰਦੇ ਕੱਲ ਨੂੰ ਆਇਓ। ਦੱਸੋ ਹੁਣ ਕੀ ਕਰੀਏ?
ਕੱਲ ਨੂੰ ਕਿੱਥੇ?
ਕਹਿੰਦੇ ਕੱਲ ਨੂੰ ਆਓ।
ਗਿਆਰਾਂ ਵਜੇ
ਸਵੇਰੇ ਸਾਢੇ ਸੱਤ ਵਜੇ ਦੇ ਇੱਥੇ ਖੜੇ ਆ ਬਾਈ।
ਗਿਆਰਾਂ ਬਾਰਾਂ ਵਜੇ ਵਾਲੇ
ਭੇਜੀ ਜਾਂਦੇ ਆ ਸਾਰਿਆਂ ਨੂੰ ਵਾਪਸ।
ਢਾਈ ਵਜੇ ਤੋਂ ਬਾਅਦ ਵਾਲੇ ਆ ਉਹਨਾਂ ਨੂੰ ਭੇਜ ਰਹੇ ਆ, ਤੇ ਜਿਹੜੇ ਪਹਿਲਾਂ ਉਹਨਾਂ ਨੂੰ ਭੇਜ ਰਹੇ।
ਕਹਿੰਦੇ ਢਾਈ ਵਜੇ ਛੁੱਟੀ ਹੋ।
ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹ ਲੋਕ ਕੀ ਕਰਨਗੇ? ਜਿਨ੍ਹਾਂ ਨੂੰ ਪ੍ਰੋਬਲਮ ਹੈ, ਜਿਹੜੇ ਅਗਲੇ ਬਾਹਰ ਜਾਣਾ ਚਾਹ ਰਹੇ, ਸਾਰਿਆਂ ਨੂੰ ਪ੍ਰੋਬਲਮਸ ਹੋਈ ਵੀ, ਹਰ ਇੱਕ ਦੇ ਘਰੇ ਪ੍ਰੋਬਲਮ ਹੈ। ਬਾਰ-ਬਾਰ ਸਾਰੇ ਇਹਨਾਂ ਦੇ ਕਰਕੇ ਪੈਸੇ ਲਈ ਜਗ੍ਹਾ ਉਹ ਹੁੰਦੇ ਆ, ਮੰਨਦੇ ਆ ਨਾ, ਆਰਾਮ ਦਾ ਕਰੀਏ ਨੇ, ਸਵੇਰੇ ਹੋ ਗਿਆ ਨਾ। ਅਸੀਂ ਕਿਹੜਾ ਅਪਮਾਨ ਕਰ ਰਹੇ ਕਿਸੇ ਚੀਜ਼ ਦਾ? ਅਸੀਂ ਸਾਰੇ ਪੈਸੇ ਦਿੱਤੇ ਲਾਏ, ਫ੍ਰੀ 'ਚ ਕੋਈ ਵੀ ਨਹੀਂ ਆਇਆ। ਸਾਰੇ ਦੇ ਘਰੇ ਪਹੁੰਚ ਸਾਰੇ, ਕੋਈ ਕੋਈ ਬਾਰ-ਬਾਰ ਪੈਸੇ ਲਾ ਕੇ ਨਹੀਂ ਆਊਗਾ। ਅਸੀਂ ਬੇਟਾਈਮ ਇਦਾਂ ਆਪਣੇ ਘਰ ਦੇ ਪੈਸੇ ਸਾਰੇ ਵੇਸਟ ਹੋ ਰਹੇ ਸਾਡੇ, ਅਸੀਂ ਛੁੱਟੀਆਂ ਲੈ ਲੈ ਕੇ ਇੱਥੇ ਖੜੇ ਹੋ ਰਹੇ ਆ ਕੇ। ਇਦਾਂ ਥੋੜਾ ਨਾ ਕਹੋਗੇ ਹੁਣ ਸਾਡੇ ਅਪਾਇੰਟਮੈਂਟ ਹੋ ਸਕਦੇ ਹੋ। ਕਿਉਂ ਜਾਂਦੇ ਰਹੇ ਪਤਾ ਨਹੀਂ, ਅੰਦਰ ਦੀ ਸਾਜ਼ਿਸ਼ਾਂ ਨੇ ਇਹਨਾਂ ਦੀਆਂ, ਰਲੇ ਹੋਏ ਨੇ ਸਾਰੇ, ਸਾਰੇ ਦੇ ਕੰਮਾਂ ਦਾ ਨੁਕਸਾਨ ਹੋ ਰਿਹਾ ਵਾ। ਐਦਾਂ ਥੋੜੀ ਹੁੰਦਾ ਵਾ।
ਇਹੀ ਤਾਂ ਲੜਾ ਰਹੇ ਨੇ।
ਇਹੀ ਤਾਂ ਭਾਜੀ ਦੁੱਖ ਵਾਲੀ ਗੱਲ ਹੈ ਵੀ ਜਿਨ੍ਹਾਂ ਨੂੰ ਪਹਿਲਾਂ ਅਪੁਆਇੰਟ ਮਿਲੀ ਉਹਨਾਂ ਨੂੰ ਭੇਜ ਨਹੀਂ ਰਹੇ ਤੇ ਜਿਹੜੇ ਬਾਅਦ ਵਾਲੇ ਉਹ ਜਾ ਰਹੇ ਆ।
ਕੌਣ ਲੈ ਕੇ ਜਾਏਗਾ ਉਹਦੇ ਬਾਰੇ ਅਸੀਂ ਇਹਨਾਂ ਦੇ ਅਫਸਰ ਸਾਹਿਬਾਨ ਨਾਲ, ਬ੍ਰਦਰ ਗੱਲ ਸੁਣ ਲਓ, ਵੀਰੇ ਗੱਲ ਵੀਰੇ ਗੱਲ ਸੁਣ ਲੈ। ਸਾਨੂੰ ਅਸੀਂ ਇਸ ਚੀਜ਼ ਦਾ ਤੇਰਾ ਮਤਲਬ ਫੋਕਾ ਵਾਅਦਾ ਨਹੀਂ ਕਰਦੇ, ਅਸੀਂ ਇਸ ਚੀਜ਼ ਦਾ ਇਹਨਾਂ ਦੇ ਅਫਸਰ ਸਾਹਿਬਾਨ ਨਾਲ ਗੱਲ ਕਰਦੇ ਹਾਂ, ਕਲੀਅਰ ਕਰਕੇ ਤੁਹਾਨੂੰ ਬਿਲਕੁਲ ਕਲੀਅਰ ਸ਼ਬਦਾਂ 'ਚ ਦੱਸ।
ਸਾਨੂੰ ਦੋ ਦਿਨ, ਚਾਰ ਦਿਨ, ਪੰਜ ਦਿਨ, ਦਸ ਦਿਨ ਤੱਕ ਵੀ ਅਪਾਇੰਟਮੈਂਟ ਮਿਲ ਜਵੇ, ਅਸੀਂ ਸਾਰੇ ਐਗਰੀ ਹਾਂ।
ਵੀਰ ਜੀ, ਇਸ ਚੀਜ਼ ਦਾ ਅਸੀਂ ਇਸ ਚੀਜ਼ ਦਾ ਪਹਿਲਾਂ ਅੰਦਰੋਂ ਕਲੀਅਰ ਕਰ ਲਈਏ, ਅਸੀਂ ਪਤਾ ਕਰਕੇ ਕਲੀਅਰ ਕਰਕੇ ਤੁਹਾਨੂੰ ਸ਼ਾਰਟਕਟ ਦੱਸ ਦਿੰਦੇ। ਅੰਦਰੋਂ ਸਾਨੂੰ ਅਫਸਰ ਸਾਹਿਬਾਨ ਇਹ ਗੱਲ ਕਹਿੰਦੇ ਆ ਵੀ ਦੁਬਾਰਾ ਅਪਾਇੰਟਮੈਂਟ ਦਾ ਇਹਨਾਂ ਦਾ ਕੋਈ ਚਾਰਜੇਸ ਨਹੀਂ ਲੱਗੇਗਾ। ਆ ਆ ਗਏ, ਆ ਗਏ ਅਫਸਰ ਹੀ ਆ ਗਏ।
ਹਾਂਜੀ, ਤੁਹਾਨੂੰ ਭਾਜੀ ਐਕਸਟਰਾ ਚਾਂਸ ਮਿਲੇਗਾ ਜਿੰਨ ਭਾਜੀ ਆਰਾਮ ਨਾਲ ਤੁਸੀਂ।
ਸੁਣ ਲਓ,
ਇੱਕ ਮਿੰਟ, ਪਹਿਲਾਂ ਗੱਲ ਤਾਂ ਸੁਣ ਲਓ ਯਾਰ ਉਹਦੀ।
ਫਿਰ
ਹਾਂਜੀ ਬਿਲਕੁਲ, ਜਿਨ੍ਹਾਂ ਦਾ ਵੀ ਜਿਹਦੇ ਅਗਰ ਲਾਸਟ ਅਪਾਇੰਟਮੈਂਟ ਹੈ ਉਹਨੂੰ ਐਕਸਟਰਾ ਚਾਂਸ ਮਿਲੇਗਾ, ਕਿਸੇ ਦੀ ਵੀ ਐਕਸਟਰਾ ਪੇਮੈਂਟ ਦੇਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ।
ਮਸਲਾ ਹੱਲ ਹੋ ਜੂ।
ਐਕਸਟਰਾ ਪੇਮੈਂਟ ਕਿਸੇ ਦੀ ਨਹੀਂ ਲੱਗੇਗੀ। ਹਾਂਜੀ, ਹਾਂਜੀ, ਟਾਈਮਿੰਗ ਦੇ ਰਿਗਾਰਡਿੰਗ ਅੱਜ ਸ਼ਾਮ ਤੱਕ ਡਿਸੀਜਨ ਆ ਜਾਏਗਾ, ਜੋ ਵੀ ਹੋਏਗਾ ਤੁਹਾਨੂੰ ਕਮਿਊਨੀਕੇਟ ਕਰ ਦੇ ਦਿੱਤਾ ਜਾਏਗਾ ਬਾਏ ਐਸਐਮਐਸ, ਠੀਕ ਹੈ।
ਟਾਈਮਿੰਗ ਦੀ ਦੱਸਣ ਲੱਗੇ ਨੇ।
ਤੁਹਾਨੂੰ ਐਸਐਮਐਸ ਆ ਜਾਏਗਾ ਸਾਰਿਆਂ ਨੂੰ।
ਹੋਰ ਕੋਈ
ਹੁਣ ਪਲੀਜ਼।
ਇਹਨਾਂ ਦੀ ਡੈਜ਼ਿਗਨੇਸ਼ਨ ਤੇ ਨਾਮ ਅਨਾਉਂਸ ਕਰਨ ਜੀ ਕੈਮਰੇ
ਮੇਰਾ ਵਿਸ਼ਾਲ ਨਾਮ ਹੈ ਜੀ, ਮੈਂ ਮੈਨੇਜਰ ਹਾਂ ਇੱਥੇ।
Ludhiana Live ਲਈ ਕੈਮਰਾਮੈਨ ਅਮਿਤ ਪਾਠਕ ਦੀ ਰਿਪੋਰਟ।